ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਪੰਥ ਦੇ ਸੰਭੂ ਬੰਦੀ ਸਹਿਬਾਨ ਮੈਂ ਤੌਰ ਤੇ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਜਿਨ੍ਹਾਂ ਨੇ ਛੇਰੀ ਅਕਾਲਤਖ ਸਾਹਿਬ ਨੂੰ ਦੋ ਚਿੱਠੀਆਂ ਲਿਖ ਕੇ ਇਹ ਬੇਨਤੀ ਕੀਤੀ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਮਾਰਸੀ ਪਟੀਸ਼ਨ ਪਾਈ ਆ ਉਹ ਵਾਪਸ ਲਵੇ। ਉਸ ਸਿੰਘ ਸਾਹਿਬ ਦੇ ਦੇਖ ਤੇ ਅਸੀਂ ਡੀਜੀਪੀ ਜ਼ਿਲ੍ਹਾ ਨੂੰ ਚਿੱਠੀ ਲਿਖੀ ਤੇ ਸਾਨੂੰ 28 ਨਵੰਬਰ ਨੂੰ ਮੁਲਾਕਾਤ ਦਾ ਸਮਾਂ ਮਿਲਿਆ ਜਿਹਦੇ ਵਿੱਚ ਮੈਂ ਸਰਦਾਰ ਜਿੰਦਰ ਸਿੰਘ ਮਹਿਤਾ ਤੇ ਭਰਾ ਭਗਵਾਨ ਸਿੰਘ ਸਿਆਲ ਕਾ ਅਸੀਂ ਤਿੰਨ ਜਣਿਆਂ ਨੇ ਜਾ ਕੇ ਭਾਈ ਬਲਵੰਤ ਸਿੰਘ ਰਾਜੋਆਣਾ ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਕੀਤੀ। ਉਹਨਾਂ ਨੇ ਉਸ ਦਿਨੇ ਜੇਲ੍ਹ ਦੇ ਵਿੱਚੋਂ ਮੈਨੂੰ ਇੱਕ ਹੋਰ ਚਿੱਠੀ ਦਿੱਤੀ। ਭਈ ਮੇਰਾ ਜਿਹੜਾ ਪ੍ਰੋਗਰਾਮ ਆ ਜਾਂਦਾ ਤੁਸੀਂ ਮਰਸਿਡਿਸ਼ਨ ਵਾਪਸ ਲਾਓ। ਤੇ ਨਹੀਂ ਤਾਂ ਮੈਂ ਜੇਲ੍ਹ ਦੇ ਵਿੱਚ ਜਿਹੜੀ ਆ ਉਹ ਭੁਖ ਹੜਤਾਲ ਸ਼ੁਰੂ ਕਰ ਦਾਂਗਾ। ਔਰ ਉਹਦੀ ਤਰੀਕ ਜਿਹੜੀ ਸੀਗੀ ਉਹਨੇ ਉਹ ਵੀ ਡਿਕਲੇਅਰ ਕਰ ਦਿੱਤੀ ਸੀ ਅਸੀਂ ਫਿਰ ਆ ਕੇ ਉਹਦੇ ਤੇ ਮੀਟਿੰਗ ਸੱਦੀ ਜਿਹੜੀ ਸਾਡੀ ਐਗਜੈਕਟਿਵ ਦੀ ਮੀਟਿੰਗ ਸੀ ਉਹ ਅਸੀਂ 30 ਤਰੀਕ ਨੂੰ ਮੀਟਿੰਗ ਕੀਤੀ ਐਗਜੈਕਟਿਵ ਦੀ ਜਿਹਦੇ ਵਿੱਚ ਫੈਸਲਾ ਹੋਇਆ ਕਿ ਜਿਹੜੇ 8 ਮੈਂਬਰੀ ਕਮੇਟੀ ਪਹਿਲੀ ਬਣੀ ਸੀ ਜਿਹੜੀ ਸ਼੍ਰੋਮਣੀ ਕਮੇਟੀ ਵੱਲੋਂ ਉਹ ਕਮੇਟੀ ਦੀ ਮੀਟਿੰਗ ਸਰਦੀ ਜਾਵੇ ਉਹ ਮੀਟਿੰਗ ਅਸੀਂ ਫਿਰ 2 ਦਸੰਬਰ ਨੂੰ ਐਸੇ ਹਾਲ ਦੇ ਵਿੱਚ ਬੈਠ ਕੇ ਕੀਤੀ ਸੀ ਜਿਹਦੇ ਵਿੱਚ ਇਹ ਫੈਸਲਾ ਹੋਇਆ ਸੀ ਕਿਉਂਕਿ ਪਟੀਸ਼ਨ ਮਾਰਸੀ ਪਟੀਸ਼ਨ ਸਿੱਖ ਕੌਮ ਨੇ ਸਮੂਹਿਕ ਤੌਰ ਤੇ ਸਾਰਿਆਂ ਨੇ ਪਾਠ ਦੇ ਆਦੇਸ਼ ਤੇ ਸ਼੍ਰੋਮਣੀ ਕਮੇਟੀ ਨੇ ਪਾਈ ਸੀ ਤੇ ਉਸ ਦੀ ਤਰਜ਼ ਦੇ ਉੱਤੇ ਸਾਰੇ ਪੰਥਨਾ ਸਲਾਹ ਕਰਕੇ ਤੇ ਕੋਈ ਐਕਸ਼ਨ ਲਿਆ ਜਾਵੇ ਫਿਰ 3 ਦਸੰਬਰ ਨੂੰ ਫਿਰ ਅਸੀਂ ਆਪਣੀ ਐਗਜ਼ੀਕਟਿਵ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਕਿ ਅਸੀਂ 20 ਦਸੰਬਰ ਨੂੰ ਇੱਕ ਵੱਡਾ ਪੰਥਕ ਇਕੱਠ ਉੱਤੇ ਦਿੱਲੀ ਵਿਖੇ ਰਕਾਬ ਗਾਂਜ ਤੋਂ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਹਾਊਸ ਵਾਲੂ ਜਿਹੜੇ 26 ਲੱਖ ਸਾਨੂੰ ਪਰਫਾਰਮੈਂਸ ਦਿੱਤੇ ਆ ਲੋਕਾਂ ਨੇ ਸਾਈਨ ਕਰਕੇ ਉਹ ਚਪੁਰਤ ਕਰਾਂਗੇ ਇਹ ਫੈਸਲਾ ਸਾਡਾ 3 ਦਸੰਬਰ ਨੂੰ ਹੋਇਆ ਸੀ ਫਿਰ ਸਿੰਘ ਸਾਹਿਬ ਨੂੰ ਇੱਕ ਚਿੱਠੀ ਭਾਈ ਰਾਜੂਵਾਨਾ ਸਾਹਿਬ ਨੇ ਫਿਰ ਦੁਬਾਰਾ ਲਿਖੀ ਔਰ ਉਹ ਚਿੱਠੀ ਦੇ ਵਿੱਚ ਉਹਨੇ ਫਿਰ ਕਿਹਾ ਕਿ ਮੈਂ ਹੁਣ ਆਪਣੀ ਭੁੱਖ ਹੜਤਾਲ ਸ਼ੁਰੂ ਕਰ ਦੇਣੀ ਆ ਤੇ ਉਹਨੇ ਫਿਰ ਭੁੱਖ ਹੜਤਾਲ ਜਿਹੜੀ ਆਪਣੀ ਉਹ ਸ਼ੁਰੂ ਵੀ ਕਰ ਦਿੱਤੀ ਤੇ ਫਿਰ ਸਿੰਘ ਸਾਹਿਬ ਨੇ ਉਸੇ ਚਿੱਠੀ ਦੀ ਤਰਜ਼ ਦੇ ਉੱਤੇ ਇੱਕ 6 ਮੈਂਬਰੀ ਕਮੇਟੀ ਜਿਹੜੀ ਸੀਗੀ 5 ਮੈਂਬਰੀ ਉਹ ਚਿੱਠੀ ਲਿਖ ਕੇ 6 ਦਸੰਬਰ ਨੂੰ ਇੱਕ 5 ਮੈਂਬਰੀ ਕਮੇਟੀ ਜਿਹੜੀ ਉਹ ਬਣਾਤੀ ਜਿਹੜੇ ਮੈਂਬਰ ਤੁਸੀਂ ਭਲੀ ਭਾਂ ਸਾਰੇ ਜਾਣਦੇ ਆ ਉਹਦੇ ਤਹਿਤ ਫਿਰ ਅਸੀਂ 9 ਦਸੰਬਰ ਨੂੰ ਇਸੇ ਸਥਾਨ ਤੇ ਪਹਿਲੀ ਮੀਟਿੰਗ ਕੀਤੀ ਜਿਹਦੇ ਵਿੱਚ ਵਿਚਾਰ ਹੋਇਆ ਕਿ ਆਨਰੇਬਲ ਪ੍ਰਾਈਮ ਮਿੰਿਸਟਰ ਆਫ ਇੰਡੀਆ ਨੂੰ ਚਿੱਠੀ ਲੈ ਕੇ ਸਮਾ ਮੰਗਿਆ ਜਾਵੇ। ਔਰ ਉਹ ਸਮੇਂ ਦੇ ਵਿੱਚ ਇੱਥੇ ਬੈਠੇ ਤੁਸੀਂ ਸਵਾਲ ਵੀ ਸ਼ਾਇਦ ਕੀਤਾ ਸੀ ਕਿ 20 ਨਵੰਬਰ 20 ਦਸੰਬਰ ਦਾ ਜਿਹੜਾ ਪ੍ਰੋਗਰਾਮ ਆ ਉਹਦਾ ਕੀ ਹੋਊਗਾ? ਕਿਉਂਕਿ ਸਾਡਾ ਜਿਹੜਾ 20 ਦਸੰਬਰ ਦਾ ਪ੍ਰੋਗਰਾਮ ਸੀ ਇਹ ਸਾਡਾ ਸਿੰਘ ਸਾਹਿਬ ਦੀ ਕਮੇਟੀ ਬਣਨ ਤੋਂ ਪਹਿਲਾਂ ਦਾ ਪ੍ਰੋਗਰਾਮ ਸੀ। ਸੋ ਅਸੀਂ ਉਹਨੂੰ ਇਨ ਬਿਨ ਉਹ ਦਸਕਦੀ ਮਹਿਮ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਸਪੋਰਟ ਕਰਨ ਲਈ ਅਸੀਂ ਚਿੱਠੀਆਂ ਵੀ ਲਿਖ ਦਿੱਤੀਆਂ ਸੀ ਤੇ ਅਸੀਂ ਪ੍ਰੋਗਰਾਮ ਵੀ ਲੀਕ ਲਿਆ ਤੇ ਮੈਂ ਧੰਨਵਾਦ ਕਰਦਾ ਸੋਹਕ ਤੌਰ ਤੇ ਪੰਜਾਬ ਦੇ ਪੰਥਦਾਰਦੀਆਂ ਦਾ ਜਿਹਦੇ ਵਿੱਚ ਬਹੁਤ ਸਾਰੀਆਂ ਨਿਹੰਗ ਸਿੰਘਾਂ ਦੀਆਂ ਸਿਰਮੌਰ ਜਥੇਬੰਦੀਆਂ ਉਹਨੇ ਕਿਹਾ ਪੂਰਨ ਸਹਿਯੋਗ ਦੇਾਂਗੇ ਦਮਦਮੀ ਟਕਸਾਲ ਨੇ ਕਿਹਾ ਅਸੀਂ ਪੂਰਨ ਸਹਿਯੋਗ ਦੇਾਂਗੇ ਇੱਥੇ ਤੁਹਾਨੂੰ ਪਤਾ ਮੀਟਿੰਗ ਹੋਈ ਸੀ ਇਸੇ ਤਰ੍ਹਾਂ ਦੇ ਆਲ ਇੰਡੀਆ ਸੈਕਸ ਸਟੂਡੈਂਟ ਫੈਡਰੇਸ਼ਨਸ ਨੇ ਵੀ ਸਾਰਿਆਂ ਇਕੱਠੇ ਹੋ ਕੇ ਇਹ ਕਿਹਾ ਵੀ ਅਸੀਂ ਪੂਰਨ ਸਹਿਯੋਗ ਦੇਾਂਗੇ। ਉਹ ਤੋਂ ਇਲਾਵਾ ਕਿਸਾਨ ਜਥੇਬੰਦੀਆਂ ਨੇ ਵੀ ਬਹੁਤ ਵੱਡੇ ਪੱਧਰ ਤੇ ਕਿਹਾ ਵੀ ਅਸੀਂ ਇਹਦੇ ਵਿੱਚ ਸ਼ਮੂਲੀਅਤ ਕਰਾਂਗੇ। ਚਰਮਣੀ ਅਕਾਲੀ ਦਲ ਨੇ ਵੀ ਕਿਹਾ ਸ਼ਮੂਲੀਅਤ ਕਰਾਂਗੇ। ਜਿਹੜੇ ਵੱਖ-ਵੱਖ ਧੜੇ ਸੀਗੇ ਕੱਲ ਮੈਂ ਸਰਦਾਰ ਸਰਦੇਵ ਸਿੰਘ ਜੀ ਢੀਂਡ ਸਾਹਿਬ ਕੋਲ ਤੇ ਮਿਲੇ ਉੱਥੇ ਉਹਨਾਂ ਨਾਲ ਵੀ ਬੈਠ ਕੇ ਉਹਨਾਂ ਨਾਲ ਵੀ ਬੱਸਬਰਾ ਹੋਇਆ ਉਹਨੇ ਵੀ ਕਿਹਾ ਅਸੀਂ ਵੀ ਆਪਣੇ ਬੰਦੇ ਭੇਜਾਂਗੇ ਸੋ ਮੈਨੂੰ ਇਸ ਗੱਲ ਦੀ ਤਸੱਲੀ ਸੀ ਕਿ ਬਹੁਤ ਵੱਡੇ ਪੱਧਰ ਤੇ ਸਾਰੇ ਸਿੱਖ ਪੰਥ ਦੇ ਸਿੱਖ ਪੰਥ ਦਰਦੀਆਂ ਨੇ ਇਹ ਗੱਲ ਦਾ ਹਾਂ ਵੀ ਪੜੀ ਸੀ ਕਿ ਅਸੀਂ ਉਸ ਮੀਟਿੰਗ ਦੇ ਉਸ ਜਿਹੜਾ ਅਸੀਂ 20 ਤਰੀਕ ਨੂੰ ਇੱਕ ਜਿਹੜੇ 26 ਲੱਖ ਪਰਫਾਰਮ ਉਹ ਦੇਣ ਜਾਣਾ ਉਹਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ ਤੇ ਅਸੀਂ ਪ੍ਰੋਗਰਾਮ ਵੀ ਵੱਖ-ਵੱਖ ਥਾਵਾਂ 'ਤੇ ਕਰ ਲਈ ਸੀ ਸਾਰਿਆਂ ਨਾਲ ਮੀਟਿੰਗਾਂ ਹੋ ਗਈਆਂ ਲੋਕਲ ਕਮੇਟੀਆਂ ਜਿਹੜੀਆਂ ਬਹੁਤ ਸਾਰੀਆਂ ਨੇ ਹਾਮੀ ਭਰੀ ਸੀ ਸਿੰਘ ਸੁਭਾਵਾਂ ਨੇ ਹਾਮੀ ਭਰੀ ਸੀ ਤੇ ਪੰਜਾਬ ਤੋਂ ਬਾਹਰ ਜਿੰਨੇ ਵੀ ਲੋਕ ਬਹੁਤ ਵੱਡੀ ਤਦਾਦ 'ਚ ਉਹਨੇ ਵੀ ਚਾਹੇ ਜੰਮੂ ਕਸ਼ਮੀਰ 'ਚ ਦੀ ਚਾਹੇ ਸਾਡੇ 36 ਗੜ੍ਹ ਵਾਲੇ ਪਾਸਿਓਂ ਜਿੰਨੇ ਵੀ ਮਿਸ਼ਨ ਸਗੇ ਉਹਨਾਂ ਸਾਰਿਆਂ ਨੇ ਕਿਹਾ ਜੀ ਅਸੀਂ ਇਹਦੇ ਵਿੱਚ ਅਚੇਚੇ ਤੌਰ 'ਤੇ ਸ਼ਾਮਲ ਹੋਵਾਂਗੇ ਤੇ ਅਸੀਂ ਇਹਨੂੰ ਫਾਈਨਲ ਤਾਚ ਵੀ ਦੇ ਲਿਆ ਵੀ ਆਪਾਂ ਹੁਣ ਇਹਦਾ ਕੀਦਾ ਕਿਦਾਂ ਕਿਵੇਂ-ਕਿਵੇਂ ਪ੍ਰੋਗਰਾਮ ਕਰਨਾ ਪਰ ਕਈ ਵਾਰੀ ਵਿੱਚ ਕੁਝ ਅੜਚਨਾ ਵੀ ਆ ਜਾਂਦੀਆਂ ਕੱਲ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਉਹਨਾਂ ਨੇ ਇੱਕ ਜਹਜਦਾਰ ਸ਼੍ਰੀ ਅਕਾਲ ਤਖਤ ਨੂੰ ਚਿੱਠੀ ਲਿਖੀ ਉਹ ਮੈਂ ਤੁਹਾਨੂੰ ਚਿੱਠੀ ਸਾਰੀ ਪੜ੍ਹ ਕੇ ਸੁਣਾਉਣੀ ਚਾਹਨਾ ਇਹਦੇ ਨਾਲ ਚਿੱਠੀ ਦੇ ਨਾਲ ਫਿਰ ਬਾਅਦਾਂ ਮੈਂ ਪ੍ਰਤੀਕੰਮ ਸਾਡੇ ਕੋਲ ਬਾਅਦ ਚ ਦਿੰਨਾ ਮਾਨਜੋਗ ਸਿੰਘ ਸਾਹਿਬ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਜੀ ਆਪ ਜੀ ਵੱਲੋਂ ਬੰਦੀ ਸਿੰਘਾਂ ਤੇ ਫਾਂਸੀ ਚੱਕੀ ਕੱਟ ਰਹੇ ਭਾਈ ਰਾਜੋਵਾਨਾ ਜੀ ਰਿਹਾਈ ਲਈ ਬਣਾਈ ਪੰਜ ਮੈਂਬਰੀ ਕਮੇਟੀ ਵਿੱਚ ਦਾਤ ਨੂੰ ਵੀ ਮੈਂਬਰ ਵਜੋਂ ਪਾਇਆ ਗਿਆ ਹੈ ਇਸ ਕਮੇਟੀ ਵਿੱਚ ਰਾਜਨੀਤਿਕ ਲੋਕਾਂ ਨੂੰ ਪਾਉਣ ਦਾ ਦਾਸ ਨੇ ਆਪ ਜੀ ਪਾਸ ਇਤਰਾਜ਼ ਵੀ ਜਾਰੀ ਕੀਤਾ ਸੀ ਪੰਥ ਦੀ ਸਰਮੌਰ ਸ਼ਖਸੀਅਤ ਅਤੇ ਸੰਸਥਾ ਵੱਲੋਂ ਆਏ ਦੇਸ਼ਾਂ ਨੂੰ ਮੰਨਦੇ ਹੋਏ ਇਸ ਕਮੇਟੀ ਦੇ ਕੋਆਰਡੀਨੇਟਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਵੱਲੋਂ ਮਿਤੀ 9/12 ਨੂੰ ਸੱਦੀ ਮੀਟਿੰਗ ਵਿੱਚ ਦਾਸ ਨੇ ਸੰਮੂਲਿਤ ਕੀਤੀ ਸੀ ਇਸ ਮੀਟਿੰਗ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਅਹਿਮ ਗੱਲਾਂ ਵਿਚਾਰਦੇ ਹੋਏ ਇਹ ਫੈਸਲਾ ਲਿਆ ਗਿਆ ਸੀ ਕਿ ਸਾਨੂੰ ਕੇਂਦਰ ਸਰਕਾਰ ਨਾਲ ਮਿਲ ਕੇ ਮਾਮਲਾ ਸੁਲਝਾਉਣਾ ਚਾਹੀਦਾ ਹੈ ਜਿਸ ਫੈਸਲੇ ਵਿੱਚ ਵਰਜਿੰਦਰ ਸਿੰਘ ਸਰਦਾਰ ਵਰਜਿੰਦਰ ਸਿੰਘ ਹਵਦਾਰ ਤੇ ਬੀਬੀ ਕਮਲਦੀਪ ਕੌਰ ਰਾਜਵਾਨ ਦੇ ਦਾਸ ਨੇ ਇਹ ਗੱਲ ਆਖੀ ਸੀ ਕੇ ਸਾਨੂੰ ਸਵਾਦ ਦੇ ਰਾਹ ਵਿੱਚ ਚੱਲਣਾ ਚਾਹੀਦਾ ਹੈ ਜਿਸ ਸੰਬੰਧੀ ਦਾਸ ਨੇ ਆਪ ਜੀ ਨੂੰ ਫੋਨ ਤੋਂ ਵੀ ਜਾਣੂ ਕਰਵਾਇਆ ਸੀ ਪਰ ਅਫਸੋਸ ਨਾਲ ਦੱਸਣਾ ਪਾ ਰਿਹਾ ਹੈ ਕਿ ਹਰਜਿੰਦਰ ਸਿੰਘ ਧਾਮੀ ਵੱਲੋਂ ਇਸ ਕਮੇਟੀ ਨੂੰ ਐਮਿਟ ਨਾ ਦੇਂਦੇ ਹੋਏ 20 ਦਸੰਬਰ 2023 ਨੂੰ ਦਿੱਲੀ ਵਿੱਚ ਰਾਸ਼ਟਰਪਤੀ ਭਵਨ ਤੇ ਧਾਰਨਾ ਦੇਣ ਦਾ ਐਲਾਨ ਕੀਤਾ ਹੈ ਜੋ ਕਿ ਸਮੂਹਿਕ ਰੂਪ ਵਿੱਚ ਲਏ ਗਏ ਫੈਸਲੇ ਦੇ ਖਿਲਾਫ ਹੈ ਦਾਸ ਨੇ ਹਮੇਸ਼ਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਏ ਗਏ ਹਰ ਫੈਸਲੇ ਨੂੰ ਨਾਤਮਸਤ ਕੀਤਾ ਹੈ ਅਤੇ ਉਸ ਲਈ ਚੱਲਣ ਲਈ ਉਸ ਚੱਲਣ ਲਈ ਬਚਨ ਬੰਦ ਹਾਂ ਅਸੀਂ ਪੰਥਕ ਮਸਲਿਆਂ ਲਈ ਸਮੂਚੀ ਕੌਮ ਨਾਲ ਖੜੇ ਹਾਂ ਪਰ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਿਆ ਫੈਸਲਾ ਪੰਥ ਦੇ ਹੱਕ ਵਿੱਚ ਨਹੀਂ ਇਸ ਲਈ ਆਪ ਜੀ ਨੂੰ ਸਿਮਰ ਬੇਨਤੀ ਕਰਦੇ ਹਾਂ ਕਿ ਸ਼ੋਮਣੀ ਕਮੇਟੀ ਪ੍ਰਧਾਨ ਨੂੰ ਬੁਲਾ ਕੇ ਲੈ ਗਏ ਪੰਜ ਮੈਂਬਰੀ ਕਮੇਟੀ ਦੇ ਫੈਸਲੇ ਨੂੰ ਲਾਗੂ ਕਰਾਉਣ ਦਾ ਦੇਸ਼ ਕਿਰਪਾ ਜੀ ਹੁਣ ਇਹ ਮੀਟਿੰਗ ਸਾਨੂੰ ਆ ਜਿਹੜੀ ਚਿੱਠੀ ਆ ਸਿੰਘ ਸਾਹਿਬ ਨੇ ਭੇਜ ਦਿੱਤੀ ਸੀ ਅਸੀਂ ਫਿਰ ਬੈਠ ਕੇ ਕੀਤਾ ਕਿ ਪੰਥ ਦੇ ਬਧੇਰੇ ਹੇਤਾਂ ਲਈ ਕੋਈ ਆਰਚਣ ਨਾ ਪਵੇ ਫਰਾਕ ਦਿਲੀ ਦਿਖਾਲਦੇ ਅਸੀਂ ਫਿਰ ਇਹ ਫੈਸਲਾ ਲਿਆ ਕਿ ਇਹ ਜੱਡਾ ਵੱਡਾ ਹੰਗਾਰਾ ਲੋਕਾਂ ਨੇ ਦਿੱਤਾ ਸੀ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਪਰ ਕਿਉਂਕਿ ਅਸੀਂ ਪੰਜ ਮੈਂਬਰੀ ਤੋਂ ਪਹਿਲਾਂ ਫੈਸਲਾ ਸੀ ਸਾਡਾ ਮੈਂ ਤਾਂ ਬਾਰ-ਬਾਰ ਕਹਿ ਰਿਹਾ ਇਹ 3 ਸਤੰਬਰ ਨੂੰ ਫੈਸਲਾ ਸੀ ਸਾਡਾ ਕਮੇਟੀ ਦੀ ਮੀਟਿੰਗ 9 ਨੂੰ ਹੋਈ ਆ ਕਮੇਟੀ 6 ਨੂੰ ਹੋਂਦ ਵਿੱਚ ਆਈ ਆ ਪਰ ਫੇਰ ਵੀ ਬਧੇਰੇ ਹਿਤਾਂ ਲਈ ਪਈ ਤਾਂ ਕਿ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ ਉਹਦੇ ਵਿੱਚ ਕੋਈ ਤੋੜ-ਫੋੜ ਨਾ ਹੋ ਜਾਏ ਉਹਦੇ ਵਿੱਚ ਕੋਈ ਵਿਚਾਰਕ ਮਤ ਭੇਜਣਾ ਆ ਜਾਣ ਇਹ ਅਸੀਂ 20 ਤਰੀਕ ਦਾ ਜਿਹੜਾ ਉਹ 26 ਲੱਖ ਪਰਫਾਰਮਾ ਦਾ ਜਿਹੜਾ ਪ੍ਰੋਗਰਾਮ ਲਿਖਿਆ ਸੀ ਉਹਨੂੰ ਹਾਲ ਦੀ ਘੜੀ ਮਲਤਵੀ ਕਰਨ ਦਾ ਫੈਸਲਾ ਕੀਤਾ ਇਹ ਇਸ ਕਰਕੇ ਫੈਸਲਾ ਕੀਤਾ ਕਿ ਇਹ ਜਿਹੜੀ 5 ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣੀ ਆ ਤੇ ਇਹ ਕਾਲਕਾਜੀ ਵੱਲੋਂ ਆਈ ਚਿੱਠੀ ਤੇ ਇਹ ਕਿਸੇ ਤਰ੍ਹਾਂ ਆਪੋ ਵਿਚੀ ਸਾਡੇ ਕੁਝ ਜਿਹੜੇ ਆਪਣੇ ਵਿਚਾਰ ਆ ਉਹ ਭੇਤ ਉਹਨਾਂ ਦੇ ਵਿੱਚ ਭਿੰਨ ਭੇਤ ਨਾ ਹੋ ਜਾਏ ਸੋ ਇਸ ਕਰਕੇ ਅਸੀਂ ਇਹ ਫੈਸਲਾ ਲਿਆ ਮੈਂ ਸਮੂਹਿਕ ਤੌਰ ਤੇ ਪੰਜਾਬ ਦੇ ਸਾਰੇ ਵਾਸੀਆਂ ਦਾ ਔਰ ਉਹਨਾਂ ਸਾਰਿਆਂ ਵਾਸੀਆਂ ਦਾ ਦਿਲ ਦੀਆਂ ਢੰਗੀਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ 20 ਤਰੀਕ ਦੇ ਕਾਠਲੇ ਬਹੁਤ ਵੱਡਾ ਭਰਮਾ ਹੰਗਾਰਾ ਦਿੱਤਾ ਸੀ ਮੈਂ ਇਹ ਵੀ ਦੱਸ ਦਿਆਂ ਅਸੀਂ ਕੋਈ ਟਕਰਾਅ ਦੀ ਨੀਤੀ ਨਹੀਂ ਚਾਹੁੰਦੇ ਅਸੀਂ ਸੈਂਟਰ ਦੇ ਨਾਲ ਕੋਈ ਟਕਰਾਅ ਨਹੀਂ ਸੀ ਕਰਨ ਜਾ ਰਹੇ ਅਸੀਂ ਸ਼ਾਂਤਮਈ ਢੰਗ ਦੇ ਨਾਲ 26 ਲੱਖ ਜਿਹੜੇ ਲੋਕਾਂ ਨੇ ਗਜ਼ਾਕਤ ਕੀਤੀ ਪਰਫਾਰਮੈਂਸ ਦੇ ਰੂਪ ਦੇ ਵਿੱਚ ਉਹ ਰਾਸ਼ਟਰਪਤੀ ਸਾਹਿਬ ਦੇ ਸਪੁਰਦ ਕਰਨੇ ਸੀ ਸੋ ਇਸ ਕਰਕੇ ਮੈਂ ਤੁਹਾਨੂੰ ਇਹ ਵੀ ਸਪੱਸ਼ਟ ਕਰਨਾ ਚਾਹਣਾ ਕਿ ਕੋਈ ਧਰਨਾ ਨਹੀਂ ਸੀ ਕੇਵਲ ਤਾਂ ਕੇਵਲ ਉਹ ਆਪਾਂ ਦਾਸਤ ਦੀ ਮਹਿੰਮ ਜਿਹੜੀ ਉਹਨਾਂ ਦੇ ਰੂਬਰੂ ਕਰਨੀ ਸੀ ਸੋ ਗੁਰੂ ਕਿਰਪਾ ਕਰੇ ਪੰਥ ਦੇ ਬਧੇਰੇ ਹਿੱਤਾਂ ਲਈ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਦੀ ਉਹ ਜਿਹੜੀ ਫਾਂਸੀ ਦੀ سزا ਉਹ ਲਾਈਫ ਅਮਰਿਜਨਮੈਂਟ ਵਿੱਚ ਹੋ ਜਵੇ ਤੇ ਬਾਕੀ ਜਿਹੜੇ ਸਾਡੇ ਸਿੰਘ ਆ ਉਹ ਅਸੀਂ ਸਾਰੇ ਪ੍ਰੋਗਰਾਮ ਲੀਕ ਲੈ ਸੀ ਉਹਨਾਂ ਲਈ ਅਸੀਂ ਸਾਰੀਆਂ ਫਲੈਕਸਾਂ ਵੀ ਬਣਾਈਆਂ ਤੇ ਸਾਰਿਆਂ ਨੂੰ ਹਦਾਇਤਾਂ ਵੀ ਕੀਤੀਆਂ ਪਰ ਕਿਉਂਕਿ ਪੰਥਕ ਏਕਤਾ ਦੇ ਵਿੱਚ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਰੋੜਾ ਨਹੀਂ ਬਣਦੀ ਭਾਵੇਂ ਸਾਡਾ ਪ੍ਰੋਗਰਾਮ ਵੱਖਰਾ ਪਹਿਲਾਂ ਦਾ ਲੀਕ ਹੋਇਆ ਸੀ ਪਰ ਫੇਰ ਵੀ ਬਧੇਰੇ ਹਿੱਤਾਂ ਲਈ ਇਹ ਜਿਹੜਾ ਹਾਲਦੀ ਕੜੀ ਆ ਜਿਹੜਾ ਇਹਨੂੰ ਅਸੀਂ ਹਾਲਦੀ ਕੜੀ ਮਲਤਵੀ ਕੀਤਾ। ਤੋਂ ਸਬੰਧਤ ਜਿਹੜੇ ਆ ਉਹ ਮੈਂ ਤਾਂ ਬਾਰ ਬਾਰ ਤੁਹਾਨੂੰ ਸਪਸ਼ਟ ਕਰਦਾ ਸੀ ਕਿ ਉਹ ਕਈ ਵਾਰੀ ਅਸਲ ਗੱਲ ਕਨਵੇ ਨਹੀਂ ਹੁੰਦੀ। ਉਹ ਜੇ ਦਾ ਪੰਜ ਮੈਂਬਰ ਦੀ ਕਮੇਟੀ ਵੱਲ ਤੋਂ ਬਾਅਦ ਜੇ ਕੋਈ ਫੈਸਲਾ ਲਿਆ ਹੁੰਦਾ ਫਿਰ ਤਾਂ ਕਹਿ ਲੈਂਦੇ। ਪਰ ਫੇਰ ਵੀ ਬਧੇਰੇ ਹਿੱਤਾਂ ਲਈ ਅਸੀਂ ਉਹ ਜਿਹੜਾ ਮਲਤਵੀ ਹਾਲਦੀ ਕੜੀ ਕਰ ਰਹੇ ਹਾਂ। ਦੂਸਰਾ ਕਿਉਂਕਿ ਅੱਜ 15 ਬਾੜਾ ਸ਼ਹੀਦੀ 15 ਬਾੜਾ ਸ਼ੁਰੂ ਹੋ ਗਿਆ ਅੱਜ ਮੈਂ ਜਾਣਾ ਸੀ ਪਰਿਵਾਰ ਵਿਛੋੜੇ ਸਥਾਨ ਦੇ ਉੱਤੇ ਪਰ ਆ ਕਿਉਂਕਿ ਇੱਕ ਅਹਿਮ ਕੱਲ ਦੀ ਚਿੱਠੀ ਦੇ ਨਾਲ ਤਬਦੀਲੀ ਹੋ ਗਈ ਸੋ ਇਸ ਕਰਕੇ ਮੈਂ ਤੁਹਾਡੇ ਰੂਬਰੂ ਹੋ ਰਿਹਾ ਇਹ ਜਿਹੜਾ ਸ਼ਹੀਦੀ ਪੰਦਰਵਾੜਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਗੁਰੂ ਘਰਾਂ ਨੂੰ ਬੇਨਤੀ ਆਸਨੇਬਰ ਭਈ ਪਹਿਲੀ ਜਨਵਰੀ ਤੱਕ ਕਿਸੇ ਵੀ ਸਥਾਨ ਦੇ ਉੱਤੇ ਕਿਸੇ ਨੂੰ ਸਿਰ ਪਾਉ ਦੀ ਬਖਸ਼ਿਸ਼ ਨਾ ਕੀਤੀ ਜਾਵੇ। ਕੇਵਲ ਦਾ ਕੇਵਲ ਅਰਦਾਸ ਰੂਪੀ ਮਹਾਨ ਸ਼ਹੀਦਾਂ ਸਿੰਘਾਂ ਨੂੰ ਨਤਮਸਤਕ ਹੋਈਏ। ਕੋਈ ਬਿਲਕੁਲ ਸਾਰੇ ਗੁਰੂ ਘਰ ਇਸ ਗੱਲ ਨੂੰ ਮੈਂ ਸਨੇਮਰ ਬੇਨਤੀ ਕਰਦਾ ਤੇ ਸ਼ੋਮਣੀ ਕਮੇਟੀ ਦੇ ਜਿੰਨੇ ਸਥਾਨ ਆ ਇਹਨਾਂ ਨੂੰ ਵੀ ਸਾਰਿਆਂ ਨੂੰ ਅਸੀਂ ਆਦੇਸ਼ ਵੀ ਕਰ ਦਿੱਤੇ ਆ। ਚਿੱਠੀਆਂ ਜਿਹੜੀਆਂ ਚੱਲੇ ਵੀ ਗਈਆਂ ਭਈ ਤੁਸੀਂ ਪਹਿਲੀ ਤਾਕ ਕਿਸੇ ਨੇ ਕਿਸੇ ਗੁਰੂ ਘਰ ਦੇ ਵਿੱਚ ਸਿਰ ਪਾਉ ਨਹੀਂ ਦੇਣਾ ਹਾਂ ਸਿਰਫ ਜਿੱਥੋਂ ਨਗਰ ਕੀਰਤਨ ਬ੍ਰਾਂਭ ਹੋਣਾ ਉਥੇ ਪੰਜ ਪਿਆਰੇ ਜਿਹੜੇ ਆ ਉਹਨਾਂ ਨੂੰ ਦੇਖ ਸਕਦੇ ਆ ਇੱਕ ਸਿਰਫ ਸਿਰ ਪਾਓ ਬਾਕੀ ਕਿਤੇ ਕੋਈ ਸਿਰ ਪਾਉ ਨਹੀਂ ਦੇਣਾ ਉਹ ਤੋਂ ਇਲਾਵਾ ਇਹ 15 ਦਿਨਾਂ ਦੇ ਵਿੱਚ ਕੋਈ ਵੀ ਮਿੱਠਾ ਭਗਵਾਨ ਜਿਹੜਾ ਆ ਚਾਹੇ ਸਚਖੰਡ ਦਰਬਾਰ ਸਾਹਿਬ ਆ ਚਾਹੇ ਤਖਤ ਕੇਸਗੜ੍ਹ ਆ ਚਾਹੇ ਸ੍ਰੀ ਫਤੇਗੜ੍ਹ ਸਾਹਿਬ ਦੀ ਧਰਤੀ ਆ ਉਹਦੇ ਵਿੱਚ ਕੋਈ ਮਿੱਠਾ ਦਾ ਭਗਵਾਨ ਨਹੀਂ ਬਣਾਇਆ ਜਾਊਗਾ ਕੇਵਲ ਦਾ ਕੇਵਲ ਇੱਕ दाल ਤੇ ਇੱਕ ਸਬਜੀ ਕੋਈ ਸ਼ਾਹੀ ਭੋਜ ਨਹੀਂ ਸਿਰਫ ਜੋ ਪਰੰਪਰਾ ਖਾਲਸੇ ਦੀ ਉਹ ਸਿਰਫ ਇੱਕ दाल ਤੇ ਸਬਜੀ ਤੇ ਸੈਂਪਲ ਫੁਲਕੇ ਨਾਲ ਇਹ ਪਹਿਲੀ ਜਨਵਰੀ ਤੱਕ ਇਸੇ ਤਰ੍ਹਾਂ ਰੱਖਣਾ ਤੇ ਉਸ ਤੋਂ ਬਾਅਦ ਫਿਰ ਅਸੀਂ ਇੱਕ ਐਗਜ਼ੈਕਟਿਵ ਦੇ ਵਿੱਚ ਕੋਈ ਹੋਰ ਨਵਾਂ ਫੈਸਲਾ ਸਰਪਉ ਦੀ ਬਕਸੇ ਵੀ ਸਿੱਖ ਬਾਬਤ ਵੀ ਲਵਾਂਗੇ ਸੋ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਮਹਾਨ ਸ਼ਹੀਦਾਂ ਕਰਕੇ ਅੱਜ ਆਪਾਂ ਇਸ ਆਜ਼ਾਦ ਦੇਸ਼ ਦੀ ਧਰਤੀ ਤੇ ਬੈਠੇ ਆ ਜੇ ਉਹ ਛਹਾਤ ਦਾ ਨਾਂ ਦਿੰਦੇ ਤਾਂ ਹੋ ਸਕਦਾ ਸੀ ਅਸੀਂ ਵੀ ਅੱਜ ਤੱਕ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਜਕੜੇ ਹੁੰਦੇ ਸੋ ਉਹਨਾਂ ਮਹਾਨ ਸ਼ਹੀਦਾਂ ਨੇ ਆਪਣੇ ਲਹੂ ਤੇ ਮੰਜ ਦੇ ਨਾਲ ਅੱਜ ਤਾਂ ਲੋਕਤੰਤਰ ਆ ਉਦੋਂ ਲੋਕਤੰਤਰ ਨਹੀਂ ਸੀ ਉਦੋਂ ਰਾਜ ਸਤਾ ਮਹਾਰਾਜਾਂ ਦੀ ਹੁੰਦੀ ਸੀ ਉਹਨਾਂ ਮਹਾਨ ਸ਼ਹੀਦਾਂ ਨੇ ਇਹ ਜਿਹੜੀਆਂ ਪਰੰਪਰਾਵਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦੇ ਗੁਰੂ ਸਾਹਿਬ ਜੀ ਦੇ ਪੰਜ ਪਿਆਰੇ ਉਹਨਾਂ ਦੇ ਵਿੱਚੋਂ ਤਿੰਨ ਪੰਜ ਪਿਆਰਿਆਂ ਦਾ ਛੇਦੀਆਂ ਪਾਉਣਾ 40 ਮੁਕਤਿਆਂ ਦਾ ਫਿਰ 40 ਜਾ ਕੇ ਮੁਕਸਰ ਦੀ ਧਰਤੀ ਤੇ ਖੁਰਾਣੇ ਦੀ ਟਾਬ ਇਹ ਸਾਰਾ ਮਹੀਨਾ ਫੋ ਦਾ ਜਿਹੜਾ ਆ ਇਹ ਮੈਂ ਤਾਂ ਕਈ ਵਾਰੀ ਮਾਲਬੇ ਦੀ ਧਰਤੀ ਤੇ ਵੀ ਦੇਖਦਾ ਭਈ ਲੋਕ ਬਹੁਤ ਸਿੰਪਲ ਢੰਗ ਨਾਲ ਇੱਕ दाल ਤੇ ਕੁਲ ਫੁਲਕਾ ਬਣਾਉਂਦੇ ਸਰਦੀ ਵੀ ਨਹੀਂ ਬਣਾਉਂਦੇ ਤੇ ਕਈ ਤਾਂ ਪਰਿਵਾਰ ਅੱਜ ਵੀ ਆਸਣ ਵੀ ਆਪਣਾ ਜ਼ਮੀਨ ਤੇ ਪੈ ਕੇ ਆਪਣਾ ਰਾਇਣ ਬਸੇੜਾ ਕਰਦੇ ਰਾਤਾਂ ਤੋ ਮੈਂ ਸਮਝਦਾ ਇਹ ਗੁਰੂ ਸਾਹਿਬ ਕਿਰਪਾ ਕਰਨ ਮਹਾਨ ਸ਼ਹੀਦ ਸਤਕਾਰ ਤੇ ਜੋ ਸਿੱਖ ਪੰਥਲੇ ਉਹ ਨਹੀਂ ਪੈਣਾ ਪਾਈਆਂ ਉਹ ਸਾਡੇ ਲਈ ਅੱਜ ਵੀ ਪ੍ਰਚਲਿਤ ਹੈ ਖਾਲਸਾ ਪੰਥ ਉਹਨਾਂ ਤੇ ਹਮੇਸ਼ਾ ਮਾਣ ਕਰਦਾ ਤੇ ਮਾਣ ਕਰਦਾ ਰਹੂਗਾ ਅੰਤ ਦੇ ਵਿੱਚ ਤੁਹਾਨੂੰ ਫੇਰ ਕਿ ਇਹ 20 ਤਰੀਕ ਦਾ ਜਿਹੜਾ ਪ੍ਰੋਗਰਾਮ ਨੂੰ ਹਾਲ ਦੀ ਘੜੀ ਮੁltਵੀ ਕੀਤਾ ਪੰਥ ਦੇ ਬਧੇਰੇ ਇਹਨਾਂ ਨੂੰ ਮੁੱਖ ਰੱਖਦੇ ਹੋਏ ਤੇ ਮੈਂ ਧੰਨਵਾਦ ਵੀ ਕਰਦਾ ਤੇ ਮੈਂ ਉਹਨਾਂ ਦਾ ਰਿਣੀ ਵੀ ਹਾਂ ਦਿਲ ਦੀਆਂ ਢੰਗੀਆਂ ਤੋਂ ਜਿੱਡਾ ਵੱਡਾ ਮੇਰਾ خیال ਸਮਰਥਨ ਇਸ 20 ਤਰੀਕ ਦੇ ਪ੍ਰੋਗਰਾਮ ਨੂੰ ਸਿਗਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੇ ਜਾਣਾ ਸੀ ਪਰ ਵਧੇਰੇ ਹੇਤਾਂ ਲੈ ਕਿਉਂਕਿ ਸ੍ਰੀ ਅਕਾਲ ਤਖਤ ਹਰ ਕਲੇ ਸਿਮੌਰਿਆ ਸ੍ਰੀ ਅਕਾਲ ਤਖਤ ਸਾਹਿਬ ਹਰ ਸਿੱਖ ਨਾਤਮਸਤਕ ਹੁੰਦਾ ਤੇ ਉਹਦੇ ਤਹਿਤ ਹੀ ਤੇ ਵਧੇਰੇ ਹੇਤਾਂ ਨੂੰ ਤੇ ਪੰਜ ਮੈਂਬਰੀ ਕਮੇਟੀ ਚ ਕੋਤ ਰੇਡ ਨਾ ਆਵੇ ਇਸ ਕਰਕੇ ਹਾਲ ਦੀ ਕੜੀਏ ਜਿਹੜਾ ਆ ਮਲਤਵੀ ਕੀਤਾ ਗਿਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਰਟੀ ਤੋਂ ਬਾਅਦ ਮਲਤਵੀ ਕੀਤਾ ਗਿਆ ਜੀ ਦੇਖੋ ਇਹ ਆ ਚਿੱਠੀ ਆਈ ਆ ਮੇਰੀ ਬੇਂਤੀ ਸੌੜਾ ਇਹ ਚਿੱਠੀਆਂ ਜਿਹੜੀਆਂ ਵੀ ਆਉਂਦੀਆਂ ਅਕਾਲ ਤੱਕ ਸਾਨੂੰ ਭੇਜਦਾ ਇਹ ਸਾਨੂੰ ਗੌਰਲੇ ਭੇਜੀ ਸੀ ਅਸੀਂ ਗੌਰ ਕਰਕੇ ਆ ਜਿਹੜਾ ਆ ਇਹ ਆਪਣੇ ਤੌਰ ਤੇ ਆ ਜਿਹੜਾ ਇਹ ਫੈਸਲਾ ਲਿਆ ਇਹ ਤਾਂ ਵਨਥਿੰਗ ਦਾ ਬਣਾਈ ਪਾਈ ਅੰਨੋਸਾ ਵਿਖੇ ਜਿਹੜਾ ਵਿਆਹ ਨੂੰ ਲੈ ਕੇ ਅਨੰਦ ਕਾਰਜ ਦੀ ਸਮਾਗਮ ਲਹਿੰਗਾ ਚੋਲੀਆਂ ਨੂੰ ਲੈ ਕੇ ਦੇਖੋ ਅਸੀਂ ਤਾਂ ਸ਼ੁਰੂ ਤੋਂ ਹੀ ਕਹਿੰਨੇ ਆ ਪਈ ਜਿਹੜਾ ਸਿੱਖ ਦਾ ਜਿਹੜਾ ਲਵਾਸ ਆ ਸਤਗੁਰੂ ਜੀ ਨੇ ਬਹੁਤ ਸਾਦਾ ਬਾਕਿਆ ਅੱਜ ਦਾ ਸਲਵਾਰ ਕਮੀਜ਼ ਤੇ ਬਾਹਰਲੇ ਲੋਕ ਵੀ ਜਿਹੜੇ ਆ ਮਾਨ ਮਕਰ ਮਹਿਸੂਸ ਕਰਦੇ ਆ ਤੇ ਉਹ ਤਾਂ ਇੱਕ ਜਿਹੜਾ ਆਨੰਦ ਕਾਰਜ ਦੇ ਵਿੱਚ ਉਹਨੇ ਆਪਣੇ ਕੀਤੀ ਤੇ ਮੈਂ ਸਮਝਦਾ ਬਿਧੀ ਠੀਕ ਆ ਸਿੰਪਲ ਸਿੰਪਲ ਤੌਰ ਤੇ ਉਹ ਬਹੁਤ ਚੰਗੀ ਗੱਲ ਆ ਕਈ ਬੜੀ ਨਾਦਕਾਰੀਆਂ ਤੇ ਦੇਖਦੇ ਆ ਆਪਾਂ ਵਿਚਾਰੇ ਦੋ ਦੋ ਬੰਦੇ ਬੀਬੀਆਂ ਪਿੱਛੇ ਵਿਚਾਰੇ ਉਹਨਾਂ ਦੇ ਜਿਹੜੇ ਉਹਨੇ ਪਾਇਓ ਹੁੰਦੇ ਕਪੜੇ ਉਹਨਾਂ ਦੇ ਲੈ ਕੇ ਰਹਿੰਦੇ ਆ ਪਰ ਜਿੰਨਾ ਸੈਂਪਲ ਹੋ ਜਾ ਤਾਂ ਮੈਂ ਸਮਝਦਾ ਚੰਗੀ ਗੱਲ ਹੈ ਪਰ ਅੱਜ 20 ਤਰੀਕ ਦਾ ਪ੍ਰੋਗਰਾਮ ਤੇ ਮੁਲਤਵੀ ਕਰ ਦਿੱਤਾ ਤੁਸੀਂ ਚਿੱਠੀਆਂ ਵੀ ਲਿਖੀਆਂ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਅਸਰੇ ਤੀਸਰੇ ਪਾਸੇ ਵੀ ਕੀ ਇਹ ਕਿਹੇ ਪਾਸੇ ਹੰਗਾਰਾ ਮਿਲਿਆ ਤੁਹਾਡੇ ਮੁਲਾਕਾ ਹੰਗਾਰਾ ਹੰਗਾਰਾ ਮਿਲੂਗਾ ਕਿਉਂਕਿ ਅਸੀਂ ਹੱਲ ਚਿੱਠੀਆਂ ਲਿਖੀਆਂ ਭੇਜੀਆਂ ਹੀ ਆ ਸਪੀਡ ਪੋਸਟਾਂ ਵੀ ਭੇਜੀਆਂ ਉਹਨਾਂ ਦੇ ਪੋਰਟਲ ਤੇ ਵੀ ਭੇਜੀਆਂ ਵੀ ਇਹ ਮੇਰੇ ਵੀ ਉਹਨਾਂ ਨੂੰ ਕੀਤੀਆਂ ਤੇ ਸਾਡੇ ਸੂਤਰ ਆਪਣੇ ਜਿਹੜੇ ਆ ਉਸ ਪਾਸੇ ਨੂੰ ਲੱਗੇ ਹੋਏ। ਪਰ 31 ਦਸੰਬਰ ਤੱਕ ਦਾ ਸਮਾਂ ਦਿੱਤਾ ਸੀ ਇਹ ਕਾਤਕ ਸਿੰਘ। ਚਲੋ ਅਸੀਂ ਹੁਣ ਅਸੀਂ ਯਤਨ ਹੁਣ ਸ਼ੁਰੂ ਕਰ ਦਿੱਤੇ ਆ। ਕਿਉਂਕਿ ਦੂਸਰੇ ਪਾਸੇ ਸਰਕਾਰ ਨਾਲ ਗੱਲਬਾਤ ਹੋਣੀ ਆ। ਤੇ ਉਹਦੇ ਲਈ ਜਿੰਨਾ ਹੋ ਸਕੂਆ ਯਤਨ ਕਰਾਂਗੇ ਜੇ ਕੁਝ ਕਿਉਂਕਿ ਪੰਜ ਮੈਂਬਰੀ ਕਿਉਂਕਿ ਮੈਂ ਉਦੋਂ ਫੈਸਲਾ ਸਾਰਿਆਂ ਨੇ ਕੀਤਾ ਸੀ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਉਹਦਾ ਬਲਾਰਾ ਦਾ ਧੰਮੀ ਹੋਊਗਾ। ਪਰ ਜੋ ਫੈਸਲੇ ਬੈਠ ਕੇ ਉੱਥੇ ਹੋਣਗੇ ਉਹੋ ਹੀ ਮੈਂ ਬੋਲੂਗਾ। ਉਹਦੇ ਵਿੱਚ ਮੈਂ ਜਾਤੀ ਕੋਈ ਗੱਲ ਜਿਹੜੀ ਆਪਣੇ ਮੂੰਹ ਨਹੀਂ ਕਹਿਣੀ ਉਹ ਜੋ ਕਮੇਟੀ ਮੈਨੂੰ ਉਦੇਸ਼ ਕਰੂਗੀ ਮੈਂ ਵਿੱਚੇ ਹੋਊਗਾ ਉਹਦੇ ਮੁਤਾਬਕੇ ਬੋਲਿਆ ਕਰਨੀ ਇਹ ਤਾਂ ਕਿਉਂਕਿ ਸਾਡਾ ਸ਼ੋਮਨੀ ਕਮੇਟੀ ਦਾ ਫੈਸਲਾ ਸੀ ਇਹ ਪੰਜਾਂ ਦਾ ਨਹੀਂ ਸੀ ਫੈਸਲਾ ਇਹ ਸਾਡਾ ਮੈਂ ਤਾਂ ਹੀ ਕਿਹਾ 3 ਦਸੰਬਰ ਨੂੰ ਵੀ ਸਾਡਾ ਫੈਸਲਾ ਸ਼ੋਮਨੀ ਕਮੇਟੀ ਦਾ ਇਕੱਲਾ ਸੀ ਐਗਜੈਕਟਿਵ ਨੇ ਮਤਾ ਪਾ ਕੇ ਇਹ ਲਿਆ ਸੀ ਇਹ ਇਸ ਕਰਕੇ ਕੀਤਾ ਇਹ ਪੰਜਾਂ ਦਾ ਨਹੀਂ ਸੀ ਐ ਨੈਕਸਟ ਡੇਟ ਪੰਜ ਮੈਂਬਰੀ ਕਮੇਟੀ ਦਾ ਨਹੀਂ ਸੀ ਇਹਦੇ ਵਿੱਚ ਕੋਈ ਸਰਪਾ ਕੋਈ ਨੈਕਸਟ ਡੇਟ ਨੈਕਸਟ ਕਰਾਂਗੇ ਫੇਰ ਡਿਸਾਈਡ ਕਰਕੇ ਫੈਸਲਾ ਇਹ ਹੁਣ ਇਹ ਹੁਣ ਫੈਸਲਾ ਪੰਜ ਮੈਂਬਰੀ ਕਮੇਟੀ ਜਿਹੜੀ ਆ ਉਹਦੇ ਰੂਹ ਬੈਠ ਕੇ ਕਰਾਂਗੇ ਵੈਗੁਰ ਜੀ ਪਟਾਮਤੀ ਸਾਹਿਬ ਚਿੱਠੀ ਲਿਖੀ ਸੀ ਉਹਦੇ ਵਾਸਤੇ ਕੋਈ ਬਫਦ ਦੀ ਤਿਆਰੀ ਕੁਝ ਉਹ ਤਾਂ ਵਾਪਸ ਪੰਜ ਮੈਂਬਰੀ ਜਾਣੀ ਆ ਵਾਪਸ ਉਹ ਤਾਂ ਜਿਹੜੇ ਪੰਜ ਮੈਂਬਰ ਜਦੋਂ ਨਾਲ ਘਾਰਸੀ ਦੀ ਗਾਲ ਤੱਕ ਨੇ ਦਿੱਤੇ ਆ ਤੇ ਉਹ ਹੀ ਕਰਨਗੇ ਉਹ